ਇਹ ਤੁਸੀਂ ਦੇਖ ਰਹੇ ਹੋ ਨਗਰ ਕੀਰਤਨ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀਗਾ, ਉਹਦੀ ਯਾਦ ਦੇ ਵਿੱਚ ਇਹ ਹਰ ਸਾਲ ਛੇ ਪੋਹ ਦੀ ਰਾਤ ਨੂੰ ਕੱਢਿਆ ਜਾਂਦਾ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। Gurugobindsinghji ਦੁਆਰਾ ਛੇ ਅਤੇ ਸੱਤ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗਿਆ। ਕਿੰਨਾ ਦੁਖਦਾਈ ਹੋਏਗਾ ਇਹ ਫੈਸਲਾ ਕਰਨਾ ਕਿ ਜਿਸ ਜਗ੍ਹਾ ਤੇ ਛੋਟੇ ਸਾਹਿਬਜ਼ਾਦੇ ਆਂ ਦਾ ਜਨਮ ਹੋਇਆ, ਉਹ ਹੱਸਦੇ ਖੇਡਦੇ ਰਹੇ, ਪਰ ਆਖਰ ਗੁਰੂ ਸਾਹਿਬ ਜੀ ਨੂੰ ਇਹ ਫੈਸਲਾ ਲੈਣਾ ਪਿਆ ਕਿ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਦਿੱਤਾ ਜਾਏ। ਹਾਲਾਂਕਿ ਇਹ ਫੈਸਲਾ ਆਪਸੀ ਸਹਿਮਤੀ ਦੇ ਨਾਲ ਹੀ ਹੋਇਆ ਸੀ, ਜਦੋਂ ਬਿਲਾਸਪੁਰੀਆਂ ਅਤੇ ਮੁਗਲ ਸਮਰਾਟ ਦੁਆਰਾ ਗੁਰੂ ਸਾਹਿਬ ਜੀ ਨੂੰ ਇਹ ਭਰੋਸਾ ਦਿੱਤਾ ਗਿਆ ਕਿ ਕਿਸੇ ਤਰ੍ਹਾਂ ਦਾ ਤੁਹਾਡਾ ਨੁਕਸਾਨ ਨਹੀਂ ਕੀਤਾ ਜਾਏਗਾ, ਤੁਹਾਨੂੰ ਸੁਰੱਖਿਅਤ ਜਾਣ ਦਿੱਤਾ ਜਾਏਗਾ। ਹੁਣ ਇਹ ਅਨੰਦਪੁਰ ਸਾਹਿਬ ਦੇ ਨੇੜੇ ਤੋਂ ਮੈਂ ਰਿਕਾਰਡਿੰਗ ਕਰ ਰਿਹਾ ਹਾਂ, ਜਿੱਥੋਂ ਜੀ ਗੁਰੂ ਸਾਹਿਬ ਜੀ ਲੰਘੇ ਉਸ ਸਮੇਂ। ਇਹ ਆਲੇ ਦੁਆਲੇ ਪੂਰੀਆਂ ਪਹਾੜੀਆਂ ਹਨ। ਪਹਾੜੀਆਂ ਦੇ ਨਾਲ ਇਹ ਚੋਆਂ ਜਿਹੜੀਆਂ ਹੈਗੀਆਂ ਵਗਦੀਆਂ ਨੇ। ਇਸ ਚੋਅ ਦੇ ਵਿੱਚ ਅੱਜ ਵੀ ਜਿਹੜਾ ਹੈਗਾ ਪਾਣੀ ਵਗਦਾ ਹੈ। ਅੱਜ ਤੋਂ ਸਵਾ ਤਿੰਨ ਸੌ ਸਾਲ ਪਹਿਲਾਂ ਤਾਂ ਇਹਨਾਂ ਚੋਆਂ ਦੇ ਵਿੱਚ ਕਿੰਨਾ ਪਾਣੀ ਵਗਦਾ ਹੋਏਗਾ, ਇਸ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਲ ਹੈ। ਜਦੋਂ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ, ਆਖਰੀ ਰਾਤ ਛੇ ਪੋਹ ਦੀ ਸ਼ਾਮ ਨੂੰ ਗੁਰੂ ਸਾਹਿਬ ਜੀ ਅਨੰਦਪੁਰ ਦੀ ਇਸ ਨਗਰੀ ਨੂੰ ਆਖਰੀ ਫਤਿਹ ਬੁਲਾਉਣ ਦੇ ਲਈ ਪਿਤਾ ਜੀ ਦੇ ਨਾਲ ਸੰਬੰਧਿਤ ਸਥਾਨ ਜਿਹੜਾ ਸੀ ਗੁਰੂ ਤੇਗ ਬਹਾਦਰ ਜੀ ਦੇ ਨਾਲ, ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਸੰਸਕਾਰ ਹੋਇਆ ਸੀ, ਉੱਥੇ ਜਿਹੜੇ ਹੈਗੇ ਆ ਜਾਂਦੇ ਹਨ, ਸ਼ਰਧਾ ਦੇ ਫੁੱਲ ਭੇਟ ਕਰਦੇ ਹਨ ਤੇ ਆਪਣੇ ਇੱਕ ਬਹੁਤ ਹੀ ਪਿਆਰੇ ਸਿੱਖ ਗੁਰਬਖਸ਼ ਰਾਏ ਨੂੰ ਇਹ ਸਾਰੀ ਜ਼ਿੰਮੇਵਾਰੀ ਨਿਭਾ ਦਿੰਦੇ ਹਨ ਕਿ ਉਹ ਹੀ ਇਸ ਸਾਰੀ ਹੁਣ ਜਗ੍ਹਾ ਨੂੰ ਸੰਭਾਲਣਗੇ, ਇੱਥੇ ਹੀ ਸੇਵਾ ਕਰਨਗੇ। ਇਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਜੀ ਜਿਹੜੇ ਆ ਰਾਤ ਨੂੰ ਛੱਡ ਕਿਲ੍ਹਾ ਛੱਡ ਦਿੰਦੇ ਹਨ। ਤੇ ਇਹ ਜਦੋਂ ਅਸੀਂ ਦੇਖਦੇ ਹਾਂ ਸਾਰੀ ਜਗ੍ਹਾ ਨੂੰ, ਤੁਸੀਂ ਜੇਕਰ ਘੁੰਮ ਕੇ ਖੁਦ ਦੇਖੋ ਤਾਂ ਤੁਹਾਨੂੰ ਅੰਦਾਜ਼ਾ ਲੱਗ ਜਾਏਗਾ। ਕੀਰਤਪੁਰ ਸਾਹਿਬ ਤੱਕ ਤੇ ਬਹੁਤ ਸੁਰੱਖਿਅਤ ਹੈਗੀ ਹੈ। ਕੀਰਤਪੁਰ ਸਾਹਿਬ ਤੋਂ ਅੱਗੇ ਜਿਹੜੀਆਂ ਚੋਆਂ ਉੱਪਰੋਂ ਥੱਲੇ ਨੂੰ ਆਉਂਦੀਆਂ ਨੇ, ਸਤਲੁਜ ਦਰਿਆ ਦੇ ਵਿੱਚ ਮਿਲਦੀਆਂ ਹਨ, ਉੱਥੋਂ ਜਿਹੜੇ ਰਸਤੇ ਹੈਗੇ ਆ ਉਹ ਬਣੇ ਹੋਏ ਆ।
ਤੇ ਇਹਨਾਂ ਰਸਤਿਆਂ ਤੋਂ ਦੁਆਰਾ ਹੀ ਜਿਹੜਾ ਹੈਗਾ ਮੁਗਲਾਂ ਅਤੇ ਪਹਾੜੀਆਂ ਦੁਆਰਾ ਗੁਰੂ ਸਾਹਿਬ ਜੀ ਦੇ ਉੱਪਰ ਹਮਲੇ ਕੀਤੇ ਗਏ। ਇਹ ਜ਼ਿਆਦਾਤਰ ਜਿਹੜਾ ਵੱਡੇ ਅਟੈਕ ਹੋਏ ਆ, ਉਹ ਹੋਇਆ ਸਰਸਾ ਨੰਗਲ ਦੇ ਕੋਲੇ, ਜਿਹਦਾ ਕਿ ਪੁਰਾਣਾ ਨਾਮ ਨੰਗਲ ਗੁੱਜਰਾਂ ਸੀ। ਉੱਥੇ ਹਮਲੇ ਜਿਹੜੇ ਹੋਏ। ਸੋ ਇਸ ਤਰ੍ਹਾਂ ਦੇ ਨਾਲ ਕਿੰਨਾ ਕਸ਼ਟਮਈ ਇਹ ਸਫ਼ਰ ਹੋਏਗਾ, ਜਿਸ ਦੇ ਵਿੱਚ ਇਹ ਵੀ ਨਹੀਂ ਸੀ ਪਤਾ ਕਿ ਜਾਣਾ ਕਿੱਥੇ ਹੈ, ਕਿਵੇਂ ਅੱਗੇ ਜਾਣਾ ਹੈ। ਮੁਗਲ ਜਿਹੜੇ ਆ ਲਗਾਤਾਰ ਹਮਲੇ ਕਰ ਰਹੇ ਆ ਤੇ ਇਹਨਾਂ ਖੱਡਾਂ ਦੇ ਵਿੱਚ ਉਸ ਸਮੇਂ ਇੰਨਾ ਕੁ ਪਾਣੀ ਆਇਆ ਹੋਇਆ ਸੀ ਕਿ ਜਦੋਂ ਪਰਿਵਾਰ ਵਿਛੋੜਾ ਤੋਂ ਗੁਰੂ ਸਾਹਿਬ ਜੀ ਦੇ ਸਿੰਘ ਅਤੇ ਗੁਰੂ ਸਾਹਿਬ ਜੀ ਲੰਘਣ ਲੱਗੇ ਤਾਂ ਬਹੁਤ ਸਾਰੇ ਸਿੰਘ ਜਿਹੜੇ ਹੈਗੇ ਆ ਉਸ ਪਾਣੀ ਦੇ ਬਹਾਅ ਵਿੱਚ ਹੀ ਵਹਿ ਗਏ। ਕਿੰਨਾ ਕੀਮਤੀ ਇਤਿਹਾਸ ਜਿਹੜਾ ਹੈਗਾ ਇਹਨਾਂ ਖੱਡਾਂ ਨੇ ਉਸ ਸਮੇਂ ਸਾਡੇ ਤੋਂ ਖੋਹ ਲਿਆ। ਪਾਣੀ ਦੇ ਵਿੱਚ ਸਦਾ ਲਈ ਉਹ ਕੀਮਤੀ ਇਤਿਹਾਸ ਅਲੋਪ ਹੋ ਗਿਆ। ਕਿੰਨੇ ਸਿੰਘ ਜਿਹੜੇ ਹੈਗੇ ਆ ਉਸ ਸਰਸਾ ਨਦੀ ਦੇ ਵਿੱਚ ਸਦਾ ਲਈ ਸਮਾ ਗਏ। ਅੱਜ ਜਦੋਂ ਅਸੀਂ ਉਸ ਦਿਹਾੜੇ ਨੂੰ ਮਨਾਉਂਦੇ ਹਾਂ ਤੇ ਪਿਛਲੇ ਕਾਫੀ ਸਾਲਾਂ ਤੋਂ ਇਹ ਦਿਨ ਜਿਹੜਾ ਹੈਗਾ ਉਸੇ ਤਰ੍ਹਾਂ ਮਨਾਇਆ ਜਾਂਦਾ ਹੈ, ਜਿਹਦੀਆਂ ਝਲਕੀਆਂ ਤੁਹਾਨੂੰ ਅਸੀਂ ਅੱਜ ਦੇ ਵਿੱਚ ਵੀ ਵੀਡੀਓ ਦੇ ਦਿਖਾਵਾਂਗੇ ਕਿ ਰਾਤ ਦੇ ਸਮੇਂ ਉਸੇ ਤਰ੍ਹਾਂ ਇੱਕ ਫੰਕਸ਼ਨ ਜਿਹੜਾ ਹੈਗਾ ਇੱਥੇ ਕੀਤਾ ਜਾਂਦਾ ਹੈ, ਜਿਹਦੇ ਵਿੱਚ ਸਾਰੀ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਉਹਨਾਂ ਹੀ ਰਾਹਾਂ ਤੋਂ ਗੁਜ਼ਰਦੀ ਹੈ ਜਿੱਥੋਂ ਗੁਰੂ ਸਾਹਿਬ ਜੀ ਅਤੇ ਪਰਿਵਾਰ ਉਸ ਸਮੇਂ ਲੰਘਿਆ ਸੀ। ਸੋ ਇਹ ਯਾਤਰਾ ਜਿਹੜੀ ਹੈਗੀ ਹੈ ਗੁਰੂ ਸਾਹਿਬ ਜੀ ਅਤੇ ਉਹਨਾਂ ਸਮੂਹ ਸਿੰਘਾਂ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਕਿ ਉਸ ਸਮੇਂ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਸੀ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਬਹੁਤ ਵੱਡੀ ਪੱਧਰ ਤੇ ਸੰਗਤ ਇਹਦੇ ਵਿੱਚ ਸ਼ਾਮਲ ਹੁੰਦੀ ਹੈ।
ਮਾਤਾ ਤੇ ਸਿੰਘ ਹੁਕਮ ਦਿੱਤਾ ਮੈਨੂੰ ਹੱਸ ਕੇ ਮੰਨਣਾ ਪੈ ਗਿਆ। ਮਾਤਾ ਤੇ ਸਿੰਘਾ ਹੁਕਮ ਦਿੱਤਾ ਮੈਨੂੰ ਹੱਸ ਕੇ ਮੰਨਣਾ ਪੈ ਗਿਆ। ਮੇਰੀ ਮਾਂ ਦਾ ਕਹਿਣਾ।
ਜਿਸ ਸਥਾਨ ਤੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ, ਇਹ ਹੈ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ, ਜਿਹੜਾ ਕਿ ਪਹਾੜੀ ਦੇ ਬਿਲਕੁਲ ਉੱਪਰ ਬਣਿਆ ਹੋਇਆ ਹੈ। ਇੱਥੇ ਹੀ ਇਹ ਇੱਕ ਸਥਾਨ ਹੈ, ਗੁਰਦੁਆਰਾ ਸਾਹਿਬ ਦੇ ਕੈਂਪਸ ਦੇ ਵਿੱਚ ਹੀ ਜਗ੍ਹਾ ਬਣੀ ਹੋਈ ਹੈ। ਇੱਥੇ ਮੰਨਿਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਇੱਥੇ ਹੀ ਬੈਠ ਕੇ ਲੜਾਈ ਦੀ ਅਗਵਾਈ ਕਰਦੇ ਸਨ, ਜਦੋਂ ਗੁਰੂ ਸਾਹਿਬ ਜੀ ਨੇ ਸਤਾਰਾਂ ਸੌ ਦੋ ਦੇ ਵਿੱਚ ਪਹਿਲੀ ਵਾਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਤੇ ਇੱਥੇ ਬਹੁਤ ਭਿਆਨਕ ਲੜਾਈ ਹੋਈ ਸੀ। ਤੇ ਇਸੇ ਹੀ ਲੜਾਈ ਦਰਮਿਆਨ ਬਸਾਲੀ ਦਾ ਰਾਜਾ ਜਿਹੜਾ ਸੀ, ਉਹ ਗੁਰੂ ਸਾਹਿਬ ਜੀ ਨੂੰ ਉਸ ਨੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ ਉਹਨਾਂ ਦੇ ਨਾਲ ਉਹਨਾਂ ਦੇ ਰਾਜ ਵਿੱਚ ਚਲੇ ਆ ਜਾਣ, ਤੇ ਗੁਰੂ ਸਾਹਿਬ ਜੀ ਨੇ ਉਹਨਾਂ ਦੀ ਬੇਨਤੀ ਦੇ ਉੱਪਰ ਸਮੂਹ ਸੈਨਿਕਾਂ ਸਮੇਤ ਗੁਰੂ ਸਾਹਿਬ ਜੀ ਬਸਾਲੀ ਚਲੇ ਗਏ ਸਨ। ਤੇ ਪਹਿਲੀ ਵਾਰੀ ਵੀ ਇੱਥੇ ਲੜਾਈ ਹੋਈ ਤੇ ਦੂਜੀ ਵਾਰੀ ਜਦੋਂ ਗੁਰੂ ਸਾਹਿਬ ਜੀ ਨੇ ਸਤਾਰਾਂ ਸੌ ਚਾਰ ਦੇ ਵਿੱਚ ਕਿਲ੍ਹਾ ਛੱਡਿਆ ਤਾਂ ਉਸ ਸਮੇਂ ਵੀ ਇਹੋ ਰਸਤਾ ਜਿਹੜਾ ਹੈਗਾ ਅਪਣਾਇਆ ਗਿਆ। ਆਹ ਤੁਸੀਂ ਦੇਖੋ, ਨੀਚੇ ਸਾਰੀ ਪਹਾੜੀ ਚੱਲਦੀ ਹੈ ਨਾਲੋਂ ਨਾਲ ਇਹ, ਤੇ ਇਹ ਬਹੁਤ ਉੱਚੀ ਜਗ੍ਹਾ ਹੈ। ਇਹਦੇ ਨਾਲ ਹੀ ਇੱਥੋਂ ਸਿਰਫ ਪੰਜ ਛੇ ਸੌ ਮੀਟਰ ਦੂਰ ਸਤਲੁਜ ਦਰਿਆ ਵਹਿੰਦਾ ਹੈਗਾ ਤੇ ਲਗਾਤਾਰ ਇਹ ਪਹਾੜੀ ਹੈ, ਸੰਘਣਾ ਜੰਗਲ ਹੈ। ਤੇ ਜਿਹੜਾ ਹਮਲੇ ਹੋਏ ਸੀਗੇ, ਉਹ ਮੁਗਲਾਂ ਦੇ ਤੇ ਪਹਾੜੀ ਰਾਜਿਆਂ ਦੀ ਦੂਜੀ ਵਾਰੀ ਹਿੰਮਤ ਨਹੀਂ ਪਈ ਸੀ ਕਿ ਇੱਥੇ ਹਮਲਾ ਕੀਤਾ ਜਾਏ। ਹਮਲਾ ਇਸ ਤੋਂ ਅੱਗੇ ਜਾ ਕੇ ਹੋਇਆ ਸੀ, ਜਿੱਥੇ ਸਰਸਾ ਨਦੀ ਦਾ ਪਾਣੀ ਜਿਹੜਾ ਹੈਗਾ ਸਤਲੁਜ ਵੱਲ ਨੂੰ ਆਉਂਦਾ ਹੈ, ਕਿਉਂਕਿ ਉੱਥੇ ਪਹਾੜੀਆਂ ਜਿਹੜੀਆਂ ਹੈਗੀਆਂ ਜਾਂ ਕੁਝ ਹਿੱਸਾ ਜਿਹੜਾ ਹੈ ਇੱਕ ਦਰੇਨੁਮਾ ਬਣ ਜਾਂਦਾ ਹੈ। ਸੋ ਇਸ ਕਰਕੇ ਉੱਥੇ ਹੀ ਹਮਲਾ ਹੋਇਆ ਸੀਗਾ, ਜਿੱਥੇ ਬਹੁਤ ਜ਼ਿਆਦਾ ਜਿਹੜਾ ਹੈਗਾ ਸਿੰਘਾਂ ਦਾ ਨੁਕਸਾਨ ਹੋਇਆ, ਬਹੁਤ ਸਾਰੇ ਸਿੰਘ ਉੱਥੇ ਸ਼ਹੀਦ ਹੋ ਗਏ ਸਨ। ਨਾਲ ਹੀ ਸਾਡਾ ਅੱਜ ਦਾ ਵੀਡੀਓ ਸਮਾਪਤ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਅਸੀਂ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।